ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨਾਲ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਗਰੀਬ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੈਂ ਕਾਮਰੇਡ ਜਸਵੀਰ ਸਿੰਘ, ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ, ਅੱਜ ਭਰੋਵਾਲ ਦੇ ਵਿੱਚ ਵੱਡੇ ਇਕੱਠ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਸਰਕਾਰ?
ਨਾਅਰੇਬਾਜ਼ੀ ਇਸ ਕਰਕੇ ਕੀਤੀ ਜਾ ਰਹੀ ਹੈ, ਜਿਹੜੀਆਂ ਸਰਕਾਰ ਨੇ ਸਾਡੇ ਗਰੀਬਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਅਜੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਅੱਜ ਅਸੀਂ ਇੱਥੇ ਭਰੋਵਾਲ ਦੇ ਪਿੰਡ ਦੇ ਵਿੱਚ ਇੱਕ ਵੱਡੀ ਮੀਟਿੰਗ ਕਰਾ ਰਹੇ ਹਾਂ RMPI ਵੱਲੋਂ, ਜੋ ਕਿ ਇਹ ਮਜ਼ਦੂਰਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਅਜੇ ਤੱਕ ਪੂਰੇ ਨਹੀਂ ਕੀਤੇ। ਇਸ ਕਰਕੇ ਅੱਜ ਅਸੀਂ ਮਜ਼ਦੂਰਾਂ ਨੂੰ ਲਾਮਬੰਦ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਅਦੇ ਪੂਰੇ ਕਰਾਉਣ ਵਾਸਤੇ ਇਹ ਮਜ਼ਦੂਰਾਂ ਨੂੰ ਲਾਮਬੰਦ ਕਰਕੇ ਤੇ ਵਾਅਦੇ ਪੂਰੇ ਕਰਾਈਏ ਆਉਣ ਵਾਲੇ ਸਮੇਂ ਦੇ ਵਿੱਚ।
ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਮੰਗਾਂ ਸਾਡੀਆਂ ਜੀ ਆ ਜਿਹੜੇ ਹੈਗੇ ਆ ਸਾਡੇ ਆਪਣੇ ਬਿਜਲੀ ਦੇ ਬਿੱਲ, ਜਿਹੜੇ ਸਾਡੇ 2500 ਰੁਪਈਆ ਜਿਹੜੀ ਹੈਗੀ ਆ ਪੈਨਸ਼ਨ, ਬੁਢਾਪਾ ਪੈਨਸ਼ਨ ਆ, ਬੀਬੀਆਂ ਦੇ ਜਿਹੜੇ ਭਖਦੇ ਮਸਲੇ ਆ, ਜਿਹੜੇ ਕਹਿੰਦਾ ਸੀ ਵੀ 1-1 ਹਜ਼ਾਰ ਰੁਪਈਆ ਦਿਆਂਗੇ, ਉਹ ਅਜੇ ਤੱਕ ਕੋਈ ਨਹੀਂ ਦਿੱਤਾ। ਪੰਜ ਪੰਜ ਮਰਲਿਆਂ ਦੇ ਪਲਾਟ ਆ, ਹੋਰ ਜਿਹੜੇ ਜਿੰਨੇ ਵਾਅਦੇ ਪੂਰੇ ਪੂਰੇ, ਅਜੇ ਕੋਈ ਪੂਰਾ ਵਾਅਦਾ ਨਹੀਂ ਕੀਤਾ।
ਦੇਖਿਆ ਜੀ, ਇਹਨਾਂ ਗਰੀਬਾਂ ਲੋਕਾਂ ਦੇ ਸਿਰ ਤੋਂ ਹੀ ਸਰਕਾਰ ਬਣਦੀ ਹੈ, ਬਾਅਦ 'ਚ ਕਿਉਂ ਨਹੀਂ ਸਾਰ ਲਈ ਜਾਂਦੀ?
ਸਾਰ ਲਈ ਨਹੀਂ ਜਾਂਦੀ। ਪਹਿਲਾਂ ਝੂਠੇ ਲਾਰੇ ਲਾ ਕੇ ਚਲੇ ਜਾਂਦੇ ਆ। ਪਹਿਲਾਂ ਗਲਾਸੀ ਸ਼ਰਾਬ ਦੀ ਉਹ 'ਤੇ ਆਪਾਂ ਚਲੇ ਜਾਂਦੇ ਆ, ਪਰ ਉਹ ਸ਼ਰਾਬ ਪਿਆ ਕੇ ਆਪਾਂ ਨੂੰ ਨਸ਼ਿਆਂ 'ਚ ਲਾ ਲੈਂਦੇ ਆ ਤੇ ਆਪਾਂ ਵੋਟਾਂ ਪਾ ਦਿੰਦੇ ਆ। ਇਸ ਕਰਕੇ ਝੂਠੇ ਆਪਣੇ ਲਾਰੇ ਲਾ ਕੇ ਚਲੇ ਜਾਂਦੇ ਆ। ਕਹਿੰਦੇ ਆ ਤੁਹਾਡੇ ਨਾਲ ਮਕਾਨ ਬਣਾ ਦੇਵਾਂਗੇ, ਤੁਹਾਨੂੰ 5 ਲੱਖ ਦੀ ਗ੍ਰਾਂਟ ਦੇ ਦੇਵਾਂਗੇ, ਪਰ ਕੋਈ ਵੀ ਵਾਅਦਾ ਪੂਰਾ ਨਹੀਂ ਕਰਦੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਸੀਂ ਇਹੋ ਕੋਈ ਲਾਮਬੰਦ ਕਰਨਾ ਚਾਹੁੰਦੇ ਹਾਂ ਕਿ RMPI ਦੀ ਜਿਹੜੀ ਆਪਣੀ ਪਾਰਟੀ ਆ, ਉਹਦੇ ਝੰਡੇ ਹੇਠ ਆਣ ਕੇ ਤੇ ਇਹਨਾਂ ਦਾ ਆਪਾਂ ਮੁਕਾਬਲਾ ਕਰ ਸਕੀਏ।
ਪਾਰਟੀ ਵੱਲੋਂ ਸਰਕਾਰ ਨੂੰ ਕੀ ਚੇਤਾਵਨੀ ਹੈ?
ਚੇਤਾਵਨੀ ਇਹੋ ਹੀ ਆ ਕਿ ਅਸੀਂ 13 ਤਰੀਕ ਨੂੰ ਲਾਲਜੀਤ ਮੰਤਰੀ ਜਿਹੜਾ ਭੁੱਲਰ ਆ, ਉਹਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ ਵਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਤਰਸੇਮ ਸਿੰਘ, ਕਾਮਰੇਡ, ਪਿੰਡ ਭਰੋਵਾਲ।
ਕੀ ਕਹਿਣਾ ਚਾਹੋਗੇ, ਅੱਜ ਪਾਰਟੀ ਵੱਲੋਂ ਜਿਹੜੀ ਮੀਟਿੰਗ ਤੁਹਾਡੇ ਘਰ ਵਿੱਚ ਕਰਵਾਈ ਗਈ ਹੈ?
ਮੈਂ ਜੀ ਇਹੋ ਕਹਿਣਾ ਚਾਹੁੰਦਾ ਕਿ ਜੋ ਸਾਡੇ ਗਰੀਬਾਂ ਦੀਆਂ ਮੰਗਾਂ ਵਾ, ਇਹ ਸਰਕਾਰ ਪੂਰੀਆਂ ਕੀਤੀਆਂ ਜਾਣ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਤੇ ਇਸੇ ਤਰ੍ਹਾਂ ਕਰੋ ਕੀਤਾ ਜਾਊਗਾ ਫਿਰ।
ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ?
ਮੰਗਾਂ 'ਚ ਵੇਖੋ, ਜਿਹੜੇ ਇਹਨਾਂ ਨੇ ਕਿਹਾ ਸੀ ਕਿ ਮਕਾਨ ਅਸੀਂ 5-5 ਮਰਲਿਆਂ ਦੇ ਪਲਾਟ ਦੇਵਾਂਗੇ ਤੇ ਗ੍ਰਾਂਟ ਦੇਵਾਂਗੇ, 5-5 ਲੱਖ ਰੁਪਈਆ ਗ੍ਰਾਂਟ ਦੇਵਾਂਗੇ, ਕੋਈ ਗ੍ਰਾਂਟ ਨਹੀਂ ਅੱਜ ਤੱਕ ਮਿਲੀ ਨਾ ਕਿਸੇ ਨੂੰ। ਇੱਥੇ ਕੋਈ ਤਕਰੀਬਨ ਜਿਹੜੇ ਆ ਕਿਹਾ ਇਹਨਾਂ ਨੇ ਕਿ ਅਸੀਂ ਰਸੋਈ ਖਰਚਾ ਦੇਵਾਂਗੇ ਹਜ਼ਾਰ ਹਜ਼ਾਰ ਰੁਪਈਆ, ਨਾ ਕਿਸੇ ਗਰੀਬ ਦੇ ਖਾਤੇ ਰਸੋਈ ਖਰਚਾ ਆ, ਨਾ ਕਿਸੇ ਨੂੰ ਪਲਾਟ ਮਿਲੇ ਆ, ਨਾ ਕਿਸੇ ਨੂੰ ਗ੍ਰਾਂਟ ਮਿਲੀ ਆ। ਇੱਥੇ ਸਾਡੇ ਭਰੋਵਾਲ ਦਾ ਖਾਸ ਕਰਕੇ ਲੋਕਾਂ ਨੂੰ ਕਣਕ ਵੀ ਨਹੀਂ ਮਿਲਦੀ ਕਈਆਂ ਨੂੰ। ਜ਼ਿਮੀਂਦਾਰ ਕਣਕ ਲਈ ਜਾਣ, ਜਿਹੜੇ ਗਰੀਬ ਜਿਹਨੇ ਲੋੜਵੰਦ ਆ, ਉਹਨਾਂ ਨੂੰ ਕੋਈ ਕਣਕ ਨਹੀਂ ਮਿਲ ਰਹੀ ਇੱਥੇ।
ਸਰਕਾਰ ਦੇ ਜਿਹੜੇ ਦਾਅਵੇ ਝੂਠੇ ਸਾਬਤ ਹੋ ਰਹੇ?
ਝੂਠੇ ਸਾਬਤ ਹੋ ਰਹੇ ਜੀ। ਇਹ ਸਿੱਖੀ ਸਾਹਿਬ ਵੀ ਕਹਿੰਦੇ ਸੀ, ਮੈਂ ਸਿੱਖੀ ਸਾਹਿਬ ਨੂੰ ਵੀ ਪਹਿਲੀ ਜਦੋਂ ਇੱਥੇ ਇਲੈਕਸ਼ਨ ਹੋਈ ਆ, ਪਹਿਲੇ ਖਾਤੇ ਤੇ ਮੈਂ ਸਿੱਖੀ ਸਾਹਿਬ ਨੂੰ ਵੋਟ ਪਾਈ ਆ। ਸਿੱਖੀ ਸਾਹਿਬ ਕਹਿੰਦਾ ਮੈਨੂੰ ਹੋ ਲੈਣ ਦਿਓ ਕਾਮਯਾਬ, ਮੈਂ ਸਾਰੇ ਗਰੀਬਾਂ ਦੇ ਹੱਲ ਕਰੂੰਗਾ। ਅੱਜ ਤੱਕ ਸਿੱਖੀ ਸਾਹਿਬ ਨੇ ਮੈਨੂੰ, ਤਰਸੇਮ ਸਿੰਘ ਭਰੋਵਾਲ ਨੂੰ ਸਿੱਖੀ ਸਾਹਿਬ ਨੇ ਮੂੰਹ ਨਹੀਂ ਵਿਖਾਇਆ।
ਲਗਭਗ ਸਾਰੇ ਐਮਐਲਏ ਝੂਠ ਬੋਲਦੇ ਆ।
ਮੇਰੇ ਹਿਸਾਬ ਤਾਂ ਉਹਨਾਂ ਸਾਰੇ ਬੋਲਦੇ ਆ। ਉਹ ਗਰੀਬਾਂ ਦੀ ਤਾਂ ਕੋਈ ਬਾਤ ਨਹੀਂ ਪੁੱਛਦਾ। ਤਕੜਿਆਂ ਘਰਾਂ ਦੇ ਵਿੱਚ ਆਉਂਦੇ, ਚਾਹ ਪਾਣੀ ਪੀ ਕੇ ਗਾਂਹ ਜਾਂਦੇ, ਗਰੀਬਾਂ ਨੂੰ ਕੋਈ ਬਾਤ ਨਹੀਂ ਪੁੱਛਦਾ। ਜੇ ਗਰੀਬਾਂ ਨੂੰ ਕੋਈ ਪੈਸਾ ਦਿੰਦੇ ਆ, ਉਹ ਵੀ ਤਕੜੇ ਲੋਕ ਖਾ ਜਾਂਦੇ ਆ। ਕਿਹਨੂੰ ਗਰੀਬ ਨੂੰ ਸਾਡੇ ਭਰੋਵਾਲ 'ਚ ਕਿਸੇ ਨੂੰ ਪੈਸਾ ਨਹੀਂ ਮਿਲਿਆ ਕੋਈ।